ਫਲੱਡਸ ਦਾ ਜਿਹੜਾ ਹੈ ਮਾਰ ਪਈ ਹੈ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਕ੍ਰਾਈਸਿਸ ਦੇਖਣ ਨੂੰ ਮਿਲ ਰਹੇ ਨੇ ਵੀ ਲੋਕ ਹੁਣ ਤਬਾਹ ਹੋ ਚੁੱਕੇ ਨੇ। ਲੋਕ ਤਾਂ ਇਹ ਕਹਿੰਦੇ ਵੀ ਸਾਨੂੰ ਹੁਣ ਅਗਲਾ ਪਲ ਵੀ ਸਾਡੇ ਲਈ ਜੀਣਾ ਔਖਾ ਹੈ। ਉਹ ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ?
ਜੀ, ਇਹ ਪੰਜਵੇਂ ਸਾਲ ਦੇ ਵਿੱਚ, ਛੇਵੇਂ ਸਾਲ ਦੇ ਵਿੱਚ ਤੀਜਾ ਹੜ੍ਹ ਆ ਜਿਹੜਾ ਪੰਜਾਬ ਨੂੰ ਵੇਖਣਾ ਪੈ ਰਿਹਾ, ਜਿਹਦੇ 'ਚ ਸਾਡੀ ਟੀਮ ਨੇ ਸੇਵਾ ਕੀਤੀ। ਦੋ ਹਜ਼ਾਰ ਉੱਨੀ ਸੁਲਤਾਨਪੁਰ ਲੋਧੀ, ਦੋ ਹਜ਼ਾਰ ਤੇਈ ਫਿਰ ਵੱਡਾ ਹੜ੍ਹ ਆਇਆ, ਪਰ ਉਦੋਂ ਵੀ ਵੱਡਾ।
ਜੀ ਜੀ
ਸਾਨੂੰ ਸਭ ਤੋਂ ਵੱਡੀ ਗੱਲ ਜਿਹੜੀ ਲੱਗ ਰਹੀ ਹੈ ਨਾ, ਲੋਕਾਂ ਦਾ ਮਾਇਕ ਨੁਕਸਾਨ ਬਹੁਤ ਜ਼ਿਆਦਾ ਹੋਇਆ ਤੇ ਬਿਮਾਰੀ ਫੈਲਣ ਦਾ ਡਰ ਸਭ ਤੋਂ ਜ਼ਿਆਦਾ ਹੈ।
ਬਿਲਕੁਲ ਜੀ।
ਹਾਲੇ ਤੱਕ ਤਾਂ ਚਲੋ ਰਾਸ਼ਨ ਅਸੀਂ ਜਿਹੜਾ ਕਰ ਰਹੇ ਹਾਂ, ਤੁਸੀਂ ਵੇਖਿਆ ਭੈਣਾਂ ਵੀਰ ਸਾਰੇ ਮਿਲ ਕੇ ਰਾਸ਼ਨ ਜਿਹੜਾ ਹੈ ਕਿੱਟਾਂ ਬਣਾ ਰਹੇ ਆ, ਦੇ ਰਹੇ ਆ। ਅਸੀਂ ਕੌਣ ਹੁੰਨੇ ਆ? ਸਾਰਾ ਪੰਜਾਬ ਹੀ ਲੱਗਿਆ ਹੋਇਆ, ਪੰਜਾਬ ਨੂੰ ਕਿਸੇ ਦੀ ਲੋੜ ਹੀ ਹੈ ਨਹੀਂ। ਮਤਲਬ ਬੜਾ ਵਧੀਆ ਮੈਨੂੰ ਗੀਤ ਲੱਗਦਾ ਹੈ ਕਿ ਤੇਰੇ ਨਾਲ ਨਾ ਕੋਈ ਪੰਜਾਬ ਸਿਆਂ ਤੇ ਤੈਨੂੰ ਲੋੜ ਵੀ ਹੈ ਨਹੀਂ।
ਬਿਲਕੁਲ
ਸਾਰਾ ਪੰਜਾਬ ਹੀ ਲੱਗਿਆ ਹੋਇਆ, ਹਰ ਕੋਈ ਆਪਣੇ ਵੱਲੋਂ ਘਰਾਂ ਚੋਂ ਨਿਕਲ ਕੇ ਪੰਜਾਬ ਦੀ ਸੇਵਾ ਲੱਗਿਆ ਹੋਇਆ। ਪਰ ਮੈਨੂੰ ਲੱਗਦਾ ਇਸ ਤੋਂ ਵੀ ਵੱਧ ਕਿਤੇ ਜ਼ਿਆਦਾ ਲੋੜ ਜਿਹੜੀ ਅਗਲੇ ਚਾਰ ਦਿਨ ਬਾਅਦ ਪੈਣੀ ਹੈ, ਜੋ ਮੈਡੀਕਲ ਦੀ ਪੈਣੀ ਹੈ। ਤੇ ਮੈਨੂੰ ਸੋਸ਼ਲ ਮੀਡੀਆ ਤੇ ਬਾਈ ਕਰਨ ਔਜਲੇ ਉਹਨਾਂ ਦਾ ਮੈਸੇਜ ਆਉਂਦਾ, ਫਿਰ ਉਹਨਾਂ ਦਾ ਫੋਨ ਆਉਂਦਾ ਕਿ ਵੀਰੇ ਮੈਂ ਮੈਨੂੰ ਦੱਸੋ ਕਿਹੜੀ ਚੀਜ਼ ਦੀ ਲੋੜ ਹੈ।
ਹੂੰ
ਅਸੀਂ ਉਹਨਾਂ ਨੂੰ ਕਿਹਾ ਬਾਈ ਕਨੈਕਟੀਵਿਟੀ ਕੱਟੀ ਹੈ, ਸੇਵਾ ਕਰਨ ਪਹੁੰਚ ਨਹੀਂ ਪਾ ਰਹੇ ਵਲੰਟੀਅਰ।
ਪਹੁੰਚ ਨਹੀਂ ਪਾ ਰਹੇ, ਬਿਲਕੁਲ।
ਤਾਂ ਉਹ ਕਹਿੰਦੇ ਕਿਸ ਚੀਜ਼ ਦੀ ਲੋੜ ਹੈ? ਮੈਂ ਕਿਹਾ ਵੀਰ Boat ਨਹੀਂ ਮਿਲ ਰਹੀ।
ਹੂੰ
ਕਲਕੱਤੇ ਤੋਂ Boat ਮੰਗਵਾ ਕੇ ਬਾਈ ਉਹਨਾਂ ਨੇ ਆ ਸਪੋਰਟ ਕੀਤੀ। ਦੇਖੋ, ਗੱਲ ਇਹ ਨਹੀਂ ਹੁੰਦੀ ਕਿ ਕੁਝ ਤਿੰਨ ਚਾਰ ਪੰਜ ਲੱਖ ਰੁਪਏ ਦੀ ਸੇਵਾ ਹੋ ਗਈ, ਮੈਂ ਕਹਿੰਦਾ ਨੀਅਤ ਕਿੰਨੀ ਹੈ।
ਜੀ ਬਿਲਕੁਲ।
ਪੰਜਾਬ 'ਚ ਕੋਈ ਵੀ ਬੈਠਾ ਪੰਜਾਬ ਦਾ ਦਰਦ ਲੈ ਕੇ ਬੈਠਾ, ਪੰਜਾਬ ਦੇ ਕਲਾਕਾਰ ਜਿਹੜੇ ਪੰਜਾਬ ਦੇ ਦਰਦ ਲੈ ਕੇ ਬੈਠੇ, ਬਹੁਤ ਵੱਡੀ ਗੱਲ ਹੈ। ਬਾਈ ਉੱਥੇ ਸੁੱਤਾ ਨਹੀਂ ਸਾਰੀ ਰਾਤ, ਬਾਈ ਦੇ ਫੋਨ ਆਉਂਦੇ ਰਹੇ, Boat ਮਿਲ ਗਈ, ਆਰਡਰ ਹੋ ਗਈ, ਤੁਹਾਡੇ ਕੋਲ ਪਹੁੰਚ ਗਈ। ਅੱਜ ਸਾਡੇ ਕੋਲ ਉਹ Boat ਕਲਕੱਤੇ ਤੋਂ ਏਅਰਲਿਫਟ ਕਰਾ ਕੇ ਇੱਧਰ ਪਹੁੰਚ ਰਹੀ ਹੈ। ਰੂਪੀ ਗਿੱਲ ਭੈਣ ਨੇ ਬਹੁਤ ਸਪੋਰਟ ਕੀਤਾ, ਸਿੰਮੀ ਚਹਿਲ ਭੈਣ ਨੇ ਬਹੁਤ ਸਪੋਰਟ ਕੀਤਾ ਹੈ, simran jot makkad ਬਾਈ ਹੈ ਉਹ ਬਹੁਤ ਸਪੋਰਟ ਕਰਦੇ ਆ। ਸਾਰੇ ਹੀ ਵੱਧ ਤੋਂ ਵੱਧ ਅੱਗੇ ਲੱਗੇ ਹੋਏ ਆ। ਸਾਨੂੰ ਚੰਗਾ ਲੱਗਦਾ ਜਦੋਂ ਨੌਜਵਾਨਾਂ ਨੂੰ ਵੇਖ ਕੰਮ ਕਰਦੇ ਵੇਖ ਕੇ ਲੋਕ ਭਰੋਸਾ ਰੱਖਦੇ ਆ ਕਿ ਪੰਜਾਬ ਦਾ ਨੌਜਵਾਨ ਖੜਾ ਹੈ। ਤੇ ਜਦੋਂ ਪੰਜਾਬ ਦਾ ਨੌਜਵਾਨ ਖੜ ਜਾਂਦਾ ਨਾ, ਫਿਰ ਕਿਸੇ ਚੀਜ਼ ਦੀ ਲੋੜ ਨਹੀਂ ਰਹਿ ਜਾਂਦੀ। ਕਿਉਂ ਪੰਜਾਬ ਹਰ ਵਾਰ ਭੁਗਤੇ? ਛੇਵੇਂ ਸਾਲ 'ਚ ਤੀਜਾ ਹੜ੍ਹ ਕਿਉਂ ਹੈ ਸਾਡੇ ਤੇ? ਜਦ ਜਦ ਕਿ ਪੰਜਾਬ ਦੇ ਵਿੱਚ ਨਾ ਕੋਈ ਬੱਦਲ ਫਟਿਆ, ਨਾ ਕੋਈ ਪੰਜਾਬ ਦੇ ਸਾਡੀ ਮਿਸਮੈਨੇਜਮੈਂਟ ਹੋਈ, ਸਾਰੀ ਭਾਖੜਾ ਦੀ ਮਿਸਮੈਨੇਜਮੈਂਟ, ਸਾਰੀ ਬੀਬੀਐਮਬੀ ਦੀ ਮਿਸਮੈਨੇਜਮੈਂਟ, ਪੰਜਾਬ ਕਿਉਂ ਭੁਗਤੇ ਹਰ ਵਾਰ?
ਜੀ।
ਇਹ ਗੱਲ ਸਾਨੂੰ ਸਾਰਿਆਂ ਨੂੰ ਸਵਾਲ ਕਰਨ ਦੀ ਲੋੜ ਹੈ। ਇਹ ਬਾਅਦ ਚ ਕਰਾਂਗੇ ਸਵਾਲ ਜਦੋਂ ਆਫਤਾਂ ਖਤਮ ਹੋਏਗੀ, ਫਿਲਹਾਲ ਸੇਵਾ ਕਰ ਲਈਏ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਜਿੱਥੇ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੋਈ ਹੈ, ਇਸ ਮਾਰ ਦੇ ਹੇਠ ਕਈ ਘਰ ਤਬਾਹ ਹੋ ਗਏ ਨੇ, ਖੇਤਾਂ ਦੇ ਖੇਤ ਜਿਹੜੇ ਨੇ ਤਬਾਹ ਹੋ ਗਏ ਹੈ, ਕਿਸਾਨਾਂ ਦੀ ਫਸਲਾਂ ਖਰਾਬ ਹੋ ਚੁੱਕੀਆਂ ਨੇ। ਉੱਥੇ ਹੀ ਜੇਕਰ ਗੱਲਬਾਤ ਕੀਤੀ ਜਾਵੇ, ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਆਏ ਨੇ, ਉਨ ਘਰਾਂ ਦੇ ਵਿੱਚ ਸਮਾਨ ਰਾਸ਼ਨ ਜਿਹੜਾ ਹੈ ਪਹੁੰਚਾਉਣਾ ਕਈ ਐਨ ਜੀ ਓ ਸੇਵਾਵਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਇੱਥੇ ਹੀ ਲੁਧਿਆਣੇ ਦੇ ਇਨੀਸ਼ੀਏਟਰ ਆਫ ਚੇਂਜ ਸੇਵਾਵਾਂ ਜਿਹੜੀਆਂ ਨਿਭਾ ਰਹੀ ਹੈ ਕਾਫੀ ਲੰਬੇ ਸਮੇਂ ਤੋਂ। ਪੰਜਾਬ ਦੇ ਵਿੱਚ ਕਦੇ ਵੀ ਕ੍ਰਾਈਸਿਸ ਆਉਂਦੇ ਨੇ ਤੇ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਇਹ ਨੌਜਵਾਨ ਪੀੜ੍ਹੀ ਜਿਹੜੀ ਖੜੀ ਹੋ ਜਾਂਦੀ ਹੈ। ਜਿੱਥੇ ਗਰਾਊਂਡ ਤੇ ਕਈ ਨੌਜਵਾਨ ਜਿਹੜੇ ਘਰਾਂ ਤੱਕ ਸਮਾਨ ਪਹੁੰਚਾ ਰਹੇ ਆ, ਉਹਨਾਂ ਰੈਸਕਿਊ ਆਪਰੇਸ਼ਨ ਜਾਰੀ ਹੈ, ਉੱਥੇ ਹੀ ਅ, ਸਮਾਨ ਦੀ ਬਹੁਤ ਜ਼ਿਆਦਾ ਜਿਹੜੀ ਹੈ ਨੀਡ ਪੈ ਰਹੀ ਹੈ, ਕਿਉਂਕਿ ਲੋਕਾਂ ਦੇ ਘਰ ਸਾਰਾ ਕੁਝ ਤਬਾਹ ਹੋ ਚੁੱਕਿਆ ਹੈ, ਜਿੱਥੇ ਰਾਸ਼ਨ ਪਾਣੀ ਦੀ ਜ਼ਰੂਰਤ ਪੈ ਰਹੀ ਹੈ ਔਰ ਕਈ ਚੀਜ਼ਾਂ ਵਾ ਜਿਹੜੀਆਂ ਨੇ ਅ, ਇਸ ਵੇਲੇ ਮੈਡੀਕਲ ਚੀਜ਼ਾਂ ਵੀ ਬਹੁਤ ਜ਼ਿਆਦਾ ਜ਼ਰੂਰੀ ਨੇ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਡੋਨਰਸ ਪਹੁੰਚ ਰਹੇ ਨੇ, ਜਿਨ੍ਹਾਂ ਨੂੰ ਕਿ ਪਤਾ ਲੱਗ ਰਿਹਾ ਉਹ ਇਸ ਤਰੀਕੇ ਦੇ ਨਾਲ ਆਪਣੀ ਡੋਨੇਸ਼ਨ, ਆਪਣਾ ਯੋਗਦਾਨ ਪਾਉਣਾ ਚਾਹੁੰਦੇ ਨੇ। ਕਿੱਥੇ ਪੰਜਾਬ ਦੇ ਵਿੱਚ ਇਸ ਸਮੇਂ ਉਹ ਸਿਚੁਏਸ਼ਨ ਬਣੀ ਹੈ ਜਦੋਂ ਇਹ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਪੈ ਰਿਹਾ ਔਰ ਉੱਥੇ ਕਈ ਚੀਜ਼ਾਂ ਦੀ ਜਿਹੜੀ ਲੋੜ ਪੈ ਰਹੀ ਹੈ, ਉਹ ਸੋਸ਼ਲ ਮੀਡੀਆ ਸਾਡਾ ਬਹੁਤ ਜ਼ਿਆਦਾ ਹੈਲਪ ਕਰ ਰਿਹਾ। ਸੋਸ਼ਲ ਮੀਡੀਆ ਦੇ ਰਾਹੀਂ ਲੋਕਾਂ ਤੱਕ ਮੈਸੇਜ ਪਹੁੰਚ ਰਿਹਾ ਔਰ ਇਹ ਮੈਸੇਜ ਜਿਹੜੇ ਲੋਕ ਸੇਵਾ ਕਰਨਾ ਚਾਹੁੰਦੇ ਨੇ ਹੜ੍ਹ ਪੀੜਤ ਲੋਕਾਂ ਦੀ, ਜਿਹੜੇ ਘਰਾਂ ਦੇ ਵਿੱਚ ਬੰਦ ਨੇ, ਉਹ ਘਰਾਂ ਤੋਂ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਘਰੋਂ ਬੇਘਰ ਹੋ ਚੁੱਕੇ ਨੇ, ਘਰ ਦੇ ਘਰ ਟੁੱਟ ਚੁੱਕੇ ਹੈ, ਉਹਨਾਂ ਵਾਸਤੇ ਸਮਾਨ ਪਹੁੰਚਾਇਆ ਜਾ ਰਿਹਾ, ਚਾਹੇ ਉਹ ਪਾਣੀ ਹੋਵੇ, ਮੈਡੀਕਲ ਚੀਜ਼ਾਂ ਹੋਣ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰਤ ਦੀ ਪੈ ਰਹੀਆਂ ਨੇ। ਗੱਲਬਾਤ ਵੀ ਕਰਾਂਗੇ, ਕਈ ਡੋਨਰਸ ਵੀ ਜਿਹੜੇ ਨੇ ਪਹੁੰਚੇ ਨੇ। ਆਈਓਸੀ ਯਾਨੀ ਕਿ ਇਨੀਸ਼ੀਏਟਰ ਆਫ ਚੇਂਜ ਦੇ ਵੱਲੋਂ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਹੜ੍ਹ ਪੀੜਤਾਂ ਤੱਕ ਇਹ ਸਮਾਨ ਜਿਹੜਾ ਜਲਦ ਹੀ ਪਹੁੰਚਾਇਆ ਜਾਵੇਗਾ। ਇਸੇ ਤਰੀਕੇ ਦੇ ਨਾਲ ਡੋਨੇਸ਼ਨਸ, ਤੁਸੀਂ ਦੇਖੋ ਵੀ ਸੇਵਾ ਕਰਨ ਦੀ ਭਾਵਨਾ ਜੇ ਤੁਸੀਂ ਜਗਾਓਗੇ ਤਾਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪੰਜਾਬੀ ਖੜੇ ਹੋ ਜਾਣਗੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜੇ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਤਾਂ ਅ, ਲੋਕ ਘਰਾਂ ਦੇ ਵਿੱਚ ਬੈਠ ਕੇ ਅਰਦਾਸ ਕਰ ਰਹੇ ਨੇ ਕਿ ਇਹ ਪਾਣੀ ਦੀ ਮਾਰ ਜਿਹੜੀ ਹੈ ਜਲਦੀ ਖਤਮ ਹੋਵੇ, ਹੜ੍ਹਾਂ ਦੀ ਮਾਰ ਖਤਮ ਹੋਵੇ, ਦੁਬਾਰਾ ਤੋਂ ਸਾਰਾ ਕੁਝ ਨਾਰਮਲ ਹੋਵੇ। ਉੱਥੇ ਹੀ ਦੂਜੇ ਪਾਸੇ ਜਦੋਂ ਨਾਲ ਖੜਨ ਦੀ ਨੌਬਤ ਆਈ ਹੈ ਤਾਂ ਇਸ ਵੇਲੇ ਪੰਜਾਬੀ ਸੇਵਾ ਨਿਭਾ ਰਹੇ ਨੇ। ਤਾਂ ਬਹੁਤ ਸਾਰੇ ਡੋਨਰਸ ਜਿਵੇਂ ਆ ਰਹੇ ਨੇ। ਭਾਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਅਹਿਮਦਗੜ੍ਹ ਤੋਂ ਜੀ।
ਅਹਿਮਦਗੜ੍ਹ ਤੋਂ।
ਹਾਂਜੀ।
ਪਤਾ ਲੱਗਿਆ ਵੀ ਇੱਥੇ ਡ- ਸੇਵਾ ਹੋ ਰਹੀ ਹੈ ਜਾਂ ਹੜ੍ਹ ਪੀੜਤਾਂ ਤੱਕ ਜਿਹੜੀਆਂ ਚੀਜ਼ਾਂ ਪਹੁੰਚਾਈਆਂ ਜਾ ਰਹੀਆਂ, ਲੋੜਵੰਦ ਤੱਕ ਚੀਜ਼ਾਂ ਜੋ ਪਹੁੰਚਾਈਆਂ ਜਾ ਰਹੀਆਂ, ਤਾਂ ਅ, ਉੱਥੋਂ ਦੀ ਸੇਵਾ ਕਰਨ?
ਹਾਂਜੀ, ਇੰਟਰਨੈਟ ਤੇ ਦੇਖੀ ਸੀਗੀ ਜੀ, ਪੋਸਟ ਪਾਈ ਹੋਈ ਸੀਗੀ, ਤੋਂ ਜਿੰਨੇ ਜੋਗੇ ਸੀਗੇ ਚਲੋ ਲੈ ਕੇ ਆਏ ਸਮਾਨ।
ਜੀ। ਜ਼ਿਆਦਾਤਰ ਸਮਾਨ ਦੇਖੋ ਵੀ ਅੱਜ ਕੱਲ ਹੁਣ ਜੇ ਜੋ ਸ- ਹਾਲਾਤ ਬਣੇ ਹੋਏ ਨੇ, ਲੋਕਾਂ ਦੇ ਘਰਾਂ ਪਾਣੀ ਨਾਲ ਪੂਰੇ ਡੁੱਬ ਚੁੱਕੇ ਨੇ, ਸਮਾਨ ਤੱਕ ਖਰਾਬ ਹੋ ਗਿਆ, ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਪੈ ਰਹੀ।
ਹਾਂਜੀ।
ਤੁਸੀਂ ਕੀ ਕੀ ਚੀਜ਼ਾਂ ਜਿਹੜੀ ਜ਼ਰੂਰਤ ਸਮਝਦੇ ਹੋ?
ਡਰਾਈ ਫਰੂਟਸ ਨੇ ਜੀ, ਬਿਸਕਟ ਵਗੈਰਾ ਨੇਗੇ, ਪਾਣੀ ਆ, ਸ਼ੂਗਰ ਆ, ਸੈਨੀਟਰੀ ਪੈਡਸ ਵਗੈਰਾ ਨੇ, ਓਡੋਮੋਸ ਆ ਤੇ ਹੋਰ ਸੀਗਾ ਆਪਣੇ ਮੈਡੀਸਨ ਸੀਗੀ, ਪੀਸੀਐਮ ਵਗੈਰਾ ਤੇ ਬਾਕੀ ਸੀਗਾ ਓਆਰਐਸ ਵਗੈਰਾ ਸੀਗਾ।
ਹੂੰ ਹੂੰ ਜੀ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਇਸ ਵੇਲੇ ਕੁਦਰਤ ਦੀ ਇਹੋ ਜਿਹੀ ਮਾਰ ਪਈ ਹੈ ਵੀ ਲੋਕਾਂ ਦੇ ਘਰ ਬਿਲਕੁਲ ਢਹਿ ਢੇਰੀ ਹੋ ਗਏ ਨੇ, ਖੇਤਾਂ ਤੱਕ ਤਾਂ ਜਦੋਂ ਪਾਣੀ ਪਹੁੰਚਿਆ ਤਾਂ ਫਸਲਾਂ ਜਦੋਂ ਰੁੜੀਆਂ ਤਾਂ ਉਹ ਚੀਜ਼ ਜਿਹੜੀ ਬਰਦਾਸ਼ਤ ਨਹੀਂ ਹੋਈ ਸੀ, ਤੇ ਹੁਣ ਤਾਂ ਘਰ ਬੇਘਰ ਹੋ ਚੁੱਕੇ ਲੋਕ, ਸਭ ਕੁਝ ਛੱਡ ਕੇ ਬਸ ਆਪਣੀ ਜਾਨ ਬਚਾਉਣ ਦੀ ਉਹਦੇ ਵਿੱਚ ਨੇ।
ਨਹੀਂ ਦੇਖੋ, ਖੜਨਾ ਚਾਹੀਦਾ ਜੀ, ਜਿਹੜਾ ਕੈਪੇਬਲ ਆ, ਜੋ ਖੜ ਸਕਦਾ ਉਹਨੂੰ ਤਾਂ ਖੜਨਾ ਚਾਹੀਦਾ, ਜਿੰਨੇ ਜੋਗਾ ਵੀ ਹੈਗਾ।
ਹੂੰ
ਜੇ ਕੋਈ ਇੱਕ ਕਰੇਟ ਵੀ ਪਾਣੀ ਦਾ ਦੇ ਸਕਦਾ ਤਾਂ ਉਹਨੂੰ ਇੱਕ ਵੀ ਦੇਣਾ ਚਾਹੀਦਾ, ਜੇ ਕੋਈ ਜ਼ਿਆਦਾ ਕਰ ਸਕਦਾ ਤਾਂ ਉਹਨੂੰ ਜ਼ਿਆਦਾ ਕਰਨਾ ਚਾਹੀਦਾ।
ਜੀ।
ਜੀ।
ਪੰਜਾਬੀ ਸਾਡੇ ਨਾ ਬੜੇ ਦਿਲਦਾਰ ਹੁੰਦੇ ਨੇ, ਚਾਹੇ ਉਹ ਕੋਈ ਵੀ ਕ੍ਰਾਈਸਿਸ ਹੋਣ, ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨੌਜਵਾਨ ਪੀੜ੍ਹੀ ਹਮੇਸ਼ਾ ਅੱਗੇ ਆਉਂਦੀ ਹੈ। ਐਨ ਆਰ ਆਈ ਵੀਰ ਵੀ ਬੜੀ ਸਪੋਰਟ ਕਰਦੇ ਨੇ ਇਹਨਾਂ ਚੀਜ਼ਾਂ ਦੇ ਵਿੱਚ। ਤੇ ਕੀ ਲੋਕ ਜਿਹੜੇ ਘਰ ਬੈਠ ਕੇ ਕਮੈਂਟ ਸੈਕਸ਼ਨ ਦੇ ਵਿੱਚ ਜੇ ਅਰਦਾਸ ਕਰ ਰਹੇ ਨੇ, ਸ਼ਾਇਦ ਉਹ ਇਹ ਵੀ ਕਹਿ ਰਹੇ ਨੇ ਵੀ ਅਸੀਂ ਕਿਸੇ ਤਰੀਕੇ ਨਾਲ ਮਦਦ ਕਰ ਸਕੀਏ?
ਨਹੀਂ ਦੇਖੋ, ਜੋ ਅਰਦਾਸਾਂ ਵੀ ਮੈਟਰ ਕਰਦੀਆਂ ਨੇ ਜੀ, ਪਰ ਗਰਾਊਂਡ ਲੈਵਲ ਤੇ ਆਉਣਾ ਮੈਨੂੰ ਲੱਗਦਾ ਜ਼ਿਆਦਾ ਇੰਪੋਰਟੈਂਟ ਆ। ਜੇ ਕੁਛ ਐਕਸ਼ਨ ਲਵਾਂਗੇ ਤਾਂ ਫਾਇਦਾ ਹੋ ਸਕਦਾ। ਅਰਦਾਸ ਵੀ ਮੈਟਰ ਕਰਦੀ ਆ, ਪਰ ਆਪ ਆ ਕੇ ਕੋਈ ਜੇ ਕੋਈ ਕੁਛ ਕਰ ਸਕਦਾ ਤਾਂ ਉਹ ਜ਼ਿਆਦਾ ਬੈਟਰ ਆ।
ਤਾਂ ਇਹ ਤੁਸੀਂ ਦੇਖੋ ਹਰ ਤਰੀਕੇ ਦਾ ਸਮਾਨ ਜਿਹੜਾ ਹੈ, ਹੜ੍ਹ ਪੀੜਤਾਂ ਵਾਸਤੇ ਲਿਜਾਣ ਦੀ ਤਿਆਰੀ ਹੈ। ਕਿਟਸ ਬਣਾਈਆਂ ਜਾ ਰਹੀਆਂ ਨੇ, ਜਿੱਥੇ ਰੈਸਕਿਊ ਕਿਟਸ, ਜਿਸ ਦੇ ਨਾਲ ਕਿ ਇਹ ਕਿਟਸ ਤਿਆਰ ਕਰਕੇ ਅ, ਬਹੁਤ ਸਾਰੀਆਂ ਨੈਸੈਸਿਟੀਜ਼ ਦੀਆਂ ਚੀਜ਼ਾਂ ਨੇ। ਇਹ ਤੁਸੀਂ ਦੇਖੋ, ਬੋਰੀਆਂ ਭਰੀਆਂ ਜਾ ਰਹੀਆਂ ਨੇ ਜੋ ਲੋਕਾਂ ਦੇ ਘਰਾਂ ਤੱਕ ਪਹੁੰਚਾਈਆਂ ਜਾਣਗੀਆਂ, ਜਿਸ 'ਚ ਸਿਰਫ ਜ਼ਰੂਰੀ ਸਮਾਨ ਹੀ ਜਿਹੜਾ ਉਹ ਹੋਵੇਗਾ, ਨਾਲ ਕੁਝ ਮੈਡੀਕਲ ਚੀਜ਼ਾਂ ਜਿਹੜੀਆਂ ਨੇ ਜੋ ਜ਼ਰੂਰਤ ਵੇਲੇ ਇਸ ਵੇਲੇ ਪੈ ਰਹੀਆਂ ਨੇ। ਤੁਸੀਂ ਬਹੁਤ ਸਾਰੀ ਵੀਡੀਓਜ਼ ਦੇਖੀਆਂ ਹੋਣੀਆਂ ਜਿਸ ਦੇ ਵਿੱਚ ਕਈ ਫੀਮੇਲਸ ਜਿਹੜੀਆਂ ਨੇ, ਗਰਭਵਤੀ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ, ਬਹੁਤ ਸਾਰੀਆਂ ਚੀਜ਼ਾਂ ਦੀ ਉਹਨਾਂ ਨੂੰ ਲੋੜ ਪੈ ਰਹੀ ਆ। ਤੁਸੀਂ ਆਹ ਕਿੱਟ ਬਣੀ ਦੇਖ ਰਹੇ ਹੋ ਜਿਸ ਦੇ ਵਿੱਚ ਹਰ ਤਰੀਕੇ ਦਾ ਸਮਾਨ ਹੈ। ਖਾਸ ਕਰਕੇ ਹੁਣ ਜੇ ਪਾਣੀ ਹੈ ਤਾਂ ਉਸ ਦੇ ਨਾਲ ਮੱਛਰ ਦਾ ਵੀ ਬਹੁਤ ਜ਼ਿਆਦਾ ਹੋਣਾ ਉੱਥੇ ਨੁਕਸਾਨ ਪਹੁੰਚਾ ਸਕਦਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਘਰਾਂ ਘਰਾਂ ਦੇ ਵਿੱਚ ਪਹੁੰਚਾਈ ਜਾ ਰਹੀ ਤਾਂ ਕਿ ਲੋੜਵੰਦਾਂ ਨੂੰ, ਜਿਨ੍ਹਾਂ ਦੇ ਘਰ ਤਬਾਹ ਹੋ ਚੁੱਕੇ ਨੇ, ਜੋ ਸੜਕਾਂ ਤੇ ਆ ਚੁੱਕੇ ਨੇ। ਹਾਲਾਂਕਿ ਸਰਕਾਰ ਦੇ ਵੱਲੋਂ ਵੀ ਕੁਛ ਨਾ ਕੁਛ ਮਦਦ ਜਿਹੜੀ ਕੀਤੀ ਜਾ ਰਹੀ ਹੈ ਔਰ ਉਸ ਦੇ ਨਾਲ ਹੀ ਅ, ਬਹੁਤ ਸਾਰੇ ਮੰਤਰੀ ਵੀ ਮੌਜੂਦ ਨੇ। ਤਾਂ ਇਹ ਤੁਸੀਂ ਦੇਖੋ ਕਿਟਸ ਕਿਸ ਤਰੀਕੇ ਨਾਲ ਤਿਆਰ ਕੀਤੀਆਂ ਜਾ ਰਹੀਆਂ ਨੇ। ਇਹ ਐਨ ਜੀ ਓਜ਼ ਦੇ ਵੱਲੋਂ ਖਾਸ ਕਰਕੇ ਪਹੁੰਚਾਉਣ ਦੀ ਪੂਰੀ ਤਿਆਰੀ ਕੀਤੀ ਗਈ ਹੈ ਕਿ ਜਿਸ ਸਮੇਂ ਇਸ ਵੇਲੇ ਲੋੜ ਹੈ ਪੰਜਾਬ ਨੂੰ, ਪੰਜਾਬ ਨਾਲ, ਪੰਜਾਬੀਆਂ ਨੂੰ ਪੰਜਾਬ ਨਾਲ ਖੜਨ ਦੀ ਜ਼ਰੂਰਤ ਹੈ, ਉਹ ਉਸੇ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਖਾਸ ਕਰਕੇ ਤਿਆਰ ਕੀਤੀਆਂ ਗਈਆਂ। ਤਾਂ ਦੇਖੋ ਵੀ ਬਹੁਤ ਸਾਰੀਆਂ ਚੀਜ਼ਾਂ ਦੀ ਜਿਹੜੀ ਇਸ ਵੇਲੇ ਲੋੜ ਹੈ ਸਾਡੇ ਪੰਜਾਬ ਦੇ ਨਾਲ ਖੜਨ ਦੀ, ਕਿਉਂਕਿ ਸਮਾਨ ਜਿਹੜਾ ਹੈ ਬਹੁਤ ਜ਼ਿਆਦਾ ਨੀਡ ਦੇ ਵਿੱਚ ਹੈ। ਕਈ ਜ਼ਰੂਰਤ ਚੀਜ਼ਾਂ ਜਿਹੜੀਆਂ ਨੇ ਜੋ ਘਰਾਂ 'ਚ ਨਹੀਂ ਮੌਜੂਦ ਹੈ, ਜੋ ਕਿ ਇਸ ਵੇਲੇ ਸੇਵਾ ਦੇ ਵਿੱਚ ਲੱਗੇ ਹੋਏ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਇਹ ਪੈਕਿੰਗ ਕੀਤੀ ਜਾ ਰਹੀ ਹੈ, ਕਿਟਸ ਬਣਾਈਆਂ ਜਾ ਰਹੀਆਂ ਨੇ, ਰਿਲੀਫ ਕਿੱਟ, ਜਿਸ ਨੂੰ ਜਿਸ ਦੇ ਵਿੱਚ ਸਿਰਫ ਜ਼ਰੂਰਤਮੰਦ ਸਮਾਨ ਜਿਹੜਾ ਪਹੁੰਚਾਇਆ ਜਾ ਰਿਹਾ ਲੋਕਾਂ ਤੱਕ। ਅ, ਕਦੋਂ ਤੋਂ ਸੇਵਾ ਦੇ ਵਿੱਚ ਲੱਗੇ ਹੋਏ ਹੋ? ਕਿੰਨਾ ਮਤਲਬ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਯੂਜ਼ ਵਿੱਚ ਰੱਖਦੇ ਹੋ ਨਾਲ?
ਅਸੀਂ ਸਾਰਾ ਡਰਾਈ ਰਾਸ਼ਨ, ਉਸ ਤੋਂ ਬਾਅਦ ਸਾਰੇ ਮੈਡੀਕਲ ਕਿਟਸ, ਮਤਲਬ ਰਸ, ਬ੍ਰੈਡ ਐਂਡ ਐਵਰੀਥਿੰਗ, ਜੋ ਜੋ ਉੱਥੇ ਜ਼ਰੂਰਤ ਹੈ ਚੀਜ਼ਾਂ ਦੀ। ਤਾਂ ਅਸੀਂ
ਕਿਹੜੇ ਕਿਹੜੇ ਏਰੀਆ ਦੇ ਵਿੱਚ ਇਹ ਪਹੁੰਚਾਈਆਂ ਜਾਣਗੀਆਂ?
ਇਹ ਸਾਰੇ ਸੁਲਤਾਨਪੁਰ ਲੋਧੀ ਵਾਲੀ ਸਾਈਡ ਜਿੰਨੇ ਏਰੀਆਜ਼ ਨੇ, ਉੱਥੇ ਪਹੁੰਚਾਈਆਂ ਜਾਣਗੀਆਂ। ਬਾਕੀ ਹੋਰ ਵੀ ਜਿੱਥੇ ਜ਼ਰੂਰਤ ਪਏਗੀ ਤਾਂ ਉੱਥੇ ਪਹੁੰਚਣ ਦੀ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਯੂਥ ਜਿਹੜਾ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਚੀਜ਼ਾਂ ਸ਼ੇਅਰ ਕਰ ਰਿਹਾ, ਦੇਖ ਰਿਹਾ, ਆਬਜ਼ਰਵ ਕਰ ਰਿਹਾ, ਪਰ ਅ, ਕਈ ਚੀਜ਼ਾਂ ਜਿਹੜੀਆਂ ਨੇ ਗਰਾਊਂਡ ਲੈਵਲ ਤੇ ਹੋ ਕੇ ਹੀ ਹੈਲਪ ਹੋਣੀ?
ਸ਼ੇਅਰ ਕਰਨਾ ਤਾਂ ਠੀਕ ਹੈ, ਉਹ ਵੀ ਜ਼ਰੂਰੀ ਹੈ, ਬਟ ਗਰਾਊਂਡ ਲੈਵਲ 'ਤੇ ਸਾਨੂੰ ਪਤਾ ਲੱਗਦਾ ਵੀ ਜੇ ਅਸੀਂ ਉੱਥੇ ਜਾ ਕੇ ਵੀ ਦੇਖਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਵੀ ਕਿਹੜੀ ਕਿਹੜੀ ਚੀਜ਼ਾਂ ਦੀ ਹੋਰ ਜ਼ਿਆਦਾ ਜ਼ਰੂਰਤ ਹੈ।
ਜੀ।
ਤਾਂ ਮੇਰਾ ਇਹ ਮੈਸੇਜ ਹੈ ਵੀ ਬੱਚਿਆਂ ਨੂੰ ਗਰਾਊਂਡ ਲੈਵਲ 'ਤੇ ਕੰਮ ਕਰਕੇ ਥੋੜ੍ਹਾ ਦੇਖ ਲੈਣਾ ਚਾਹੀਦਾ, ਤਾਂ ਕਿ ਉਹਨਾਂ ਲਈ ਵੀ ਅੱਗੇ ਕੋਈ ਆਉਣ ਵਾਲੀ ਦਿੱਕਤ ਹੋਏਗੀ ਤਾਂ ਉਹ ਪਹਿਲੇ ਹੀ ਪ੍ਰਿਪੇਅਰ ਰਹਿਣਗੇ ਵੀ ਇਹ ਸਾਰੀ ਚੀਜ਼ਾਂ।
ਤਾਂ ਜੇ ਤੁਸੀਂ ਕਿਟਸ ਤਿਆਰ ਕਰ ਰਹੇ ਹੋ, ਪਹਿਲਾਂ ਲਿਸਟ ਤਿਆਰ ਕੀਤੀ ਕਿ ਕਿਹੜੇ ਕਿਹੜੇ ਸਮਾਨ ਜ਼ਰੂਰਤ ਹੈ?
ਹਾਂਜੀ ਹਾਂਜੀ ਅਸੀਂ ਬੇਸਿਕਲੀ ਬੇਸਿਕ ਰਾਸ਼ਨ ਹੀ ਰੱਖਿਆ ਕਿਟਸ ਲਈ ਕਿ ਸਾਰੇ ਜਿਹੜੇ ਸਾਡੇ ਘਰਾਂ 'ਚ ਇੰਨੀ ਆਫਤਾਂ ਫੈਲੀ ਫੈਲੀ ਹੋਈ ਹੈ ਤਾਂ ਉਹਨਾਂ ਕੋਲ ਬੇਸਿਕ ਰਾਸ਼ਨ ਪਹੁੰਚ ਸਕੇ। ਐਂਡ ਤੁਸੀਂ ਦੇਖ ਸਕਦੇ ਹੋ, ਸਾਡੀਆਂ ਭੈਣਾਂ, ਪੰਜਾਬ ਦੀਆਂ ਧੀਆਂ ਵੀ ਲੱਗੀਆਂ ਹੋਈਆਂ ਨੇ ਕਿ ਸਾਡੇ ਜਿਹੜੇ ਪੰਜਾਬ ਦੇ ਪੁੱਤ ਨੇ ਉਹ ਔਨ ਲੈਵਲ ਔਨ ਗਰਾਊਂਡ ਕੰਮ ਕਰ ਰਹੇ ਨੇ। ਤੇ ਕੱਲ੍ਹ ਨੂੰ ਸਾਡੀ ਟੀਮ ਹੁਣ ਔਨ ਗਰਾਊਂਡ ਜਾਏਗੀ, ਜਿਹੜੇ ਸਾਡੇ ਪੰਜਾਬ ਦੇ ਪੁੱਤ ਨੇ ਐਂਡ ਸਾਡੇ ਵੀਰ ਨੇ, ਤੇ ਜਿਹੜੀਆਂ ਸਾਡੀਆਂ ਭੈਣਾਂ ਨੇ, ਸਾਡੀਆਂ ਪੰਜਾਬ ਦੀਆਂ ਧੀਆਂ ਨੇ, ਉਹ ਪਰਸੋਂ ਜਾਣਗੀਆਂ ਔਨ ਗਰਾਊਂਡ ਕੰਮ ਕਰਨ।
ਜੀ ਜੀ ਤਾਂ ਦੇਖੋ ਵੀ ਅ, ਇਸ ਵੇਲੇ ਨੌਜਵਾਨ ਪੀੜ੍ਹੀ ਦਾ ਇਕੱਠਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਨਾ ਸਿਰਫ ਨੌਜਵਾਨ ਪੀੜ੍ਹੀ, ਬਹੁਤ ਸਾਰੇ ਬਜ਼ੁਰਗ ਵੀ ਤੁਸੀਂ ਦੇਖੇ ਹੋਣੇ ਵੀਡੀਓਜ਼ ਦੇ ਵਿੱਚ ਕਿਸ ਤਰੀਕੇ ਨਾਲ ਆਪਣੀ ਜਾਨ ਨਾਲ ਖੇਡ ਕੇ ਵੀ ਬੰਨ ਤੇ ਬੰਨ ਬੰਨ ਰਹੇ ਨੇ ਤਾਂ ਕਿ ਪਾਣੀ ਜਿਹੜਾ ਉਹਨਾਂ ਦੇ ਪਿੰਡਾਂ ਦੇ ਵਿੱਚ, ਉਹਨਾਂ ਦੇ ਘਰਾਂ 'ਚ ਨਾ ਪਹੁੰਚੇ। ਤਾਂ ਕਿਟਸ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਖਾਸ ਕਰਕੇ ਨੈਸੈਸਿਟੀ ਵਾਲਾ ਸਮਾਨ ਜਿਹੜਾ ਜੋ ਘਰਾਂ ਦੇ ਵਿੱਚ ਰਿਕੁਆਇਰ ਹੈ ਔਰ ਬਹੁਤ ਸਾਰੀਆਂ ਮੈਡੀਕਲ ਕਿਟਸ, ਜਿਹੜੀ ਮੈਡੀਕਲ ਸੇਵਾਵਾਂ ਤੋਂ ਵਾਂਝੇ ਹੋ ਰਹੇ ਨੇ ਲੋਕ, ਜਿਹੜੇ ਘਰਾਂ ਦੇ ਵਿੱਚੋਂ ਬੇਘਰ ਹੋ ਰਹੇ ਨੇ, ਉਹਨਾਂ ਦੇ ਘਰ ਤਬਾਹ ਹੋ ਚੁੱਕੇ ਨੇ, ਤਾਂ ਉਹਨਾਂ ਦਾ ਸਮਾਨ ਦਾ ਤਾਂ ਕੋਈ ਅੰਦਾਜ਼ਾ ਹੀ ਨਹੀਂ ਹੈ ਕਿ ਕਿਹੜੇ ਪਾਸੇ ਹੋਵੇਗਾ। ਪਰ ਇਹ ਸੇਵਾ ਜਿਹੜੀ ਹੁਣ ਦੀ ਲੋੜ ਹੈ, ਨਾ ਸਿਰਫ ਪਾਣੀ ਨੂੰ ਬੰਨ ਬੰਨਣਾ, ਪਰ ਜਦੋਂ ਹੁਣ ਘਰੋਂ ਬੇਘਰ ਹੀ ਹੋ ਗਏ ਤਾਂ ਸਮਾਨ ਦੇਖੋ ਕਿਸ ਤਰੀਕੇ ਦਾ ਜਿਹਦੀ ਜ਼ਰੂਰਤ ਪਏਗੀ। ਜ਼ਿਆਦਾਤਰ ਕਿਟਸ ਦੇ ਵਿੱਚ ਮੈਡੀਕਲ ਚੀਜ਼ਾਂ ਜਿਹੜੀਆਂ ਜੋ ਰੱਖੀਆਂ ਜਾ ਰਹੀਆਂ ਨੇ, ਉਹ ਤੁਹਾਡੀ ਰਿਕੁਆਇਰਮੈਂਟ ਦੇ ਮੁਤਾਬਕ ਨੇ? ਉਹ ਤੁਸੀਂ ਪਤਾ ਕੀਤਾ ਵੀ ਟੀਮ ਉੱਥੇ ਪਹੁੰਚੀ ਜਿਹੜੀ?
ਹਾਂਜੀ, ਜਿਵੇਂ ਤੁਹਾਨੂੰ ਪਤਾ ਹੈ ਪਾਣੀ ਬਹੁਤ ਜ਼ਿਆਦਾ ਖੜਿਆ ਹੋਇਆ ਵੈ ਅਤੇ ਉਹ 'ਚ ਮਲੇਰੀਆ, ਡੇਂਗੂ ਦਾ ਜਿੰਨਾ ਡਰ ਹੈ, ਤਾਂ ਮੋਸਕੀਟੋ ਨੈਟਸ ਹੋ ਗਈ ਆ, ਓਡੋਮੋਸ ਵਗੈਰਾ ਹੋ ਗਈ, ਉਹ ਚੀਜ਼ਾਂ ਆਪਾਂ ਇਕੱਠੀਆਂ ਕਰ ਰਹੇ ਹਾਂ ਅਤੇ ਉਸ ਤੋਂ ਬਾਅਦ ਆਪਾਂ ਹਫ਼ਤੇ ਬਾਅਦ ਇਹ ਪ੍ਰੋਪਰ ਮੈਡੀਕਲ ਕੈਂਪ ਲਗਾਵਾਂਗੇ ਕਿ ਜਦ ਪਾਣੀ ਥੋੜ੍ਹਾ ਠੀਕ ਹੋ ਜਾਏਗਾ, ਥੋੜ੍ਹੇ ਹੜ੍ਹ ਦਾ ਠੀਕ ਹੋ ਜਾਏਗਾ, ਤਾਂ ਉਸ ਤੋਂ ਬਾਅਦ ਆਪਾਂ ਮੈਡੀਕਲ ਕੈਂਪ ਪ੍ਰੋਪਰ ਲਗਾਵਾਂਗੇ। ਉੱਥੇ ਮੈਡੀਸਿਨਸ ਵਗੈਰਾ, ਉੱਥੇ ਜੋ ਜੋ ਬਿਮਾਰੀਆਂ ਸਾਨੂੰ ਪਤਾ ਲੱਗਣਗੀਆਂ, ਔਨ ਗਰਾਊਂਡ ਸਾਨੂੰ ਪਤਾ ਲੱਗੇਗਾ ਕਿ ਇਹ ਚੀਜ਼ ਦਾ ਪ੍ਰੋਬਲਮ ਹੈ, ਤਾਂ ਆਪਾਂ ਉੱਥੇ ਵੀ ਜ਼ਰੂਰ ਕੰਮ ਕਰਾਂਗੇ।
ਜੀ ਜੀ
ਅਜੇ ਬੇਸਿਕ ਬੇਸਿਕ ਮੋਸਕੀਟੋ ਨੈਟਸ ਹੋ ਗਏ, ਓਡੋਮੋਸ ਵਗੈਰਾ ਚੀਜ਼ਾਂ ਹੋ ਗਈਆਂ ਉਹ, ਅਤੇ ਨਾਲ ਡਰਾਈ ਰਾਸ਼ਨ।
ਜਿਵੇਂ ਉਹਨਾਂ ਨੇ ਦੱਸਿਆ ਵੀ ਪੰਜਾਬ ਦੀਆਂ ਧੀਆਂ ਜਿਹੜੀਆਂ ਅੱਜ ਗਰਾਊਂਡ ਲੈਵਲ ਤੇ ਬੇਸ਼ੱਕ ਹਜੇ ਨਹੀਂ ਪਹੁੰਚ ਪਾ ਰਹੀਆਂ, ਪਰ ਇਹ ਬੈਕ ਜਿਹੜੀ ਸੰਭਾਲਣੀ ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਜੀ।
ਕਿਟਸ ਪੈਕ ਕਰਨੀਆਂ, ਹਰ ਕੋਈ ਘਰ ਦਾ ਜ਼ਰੂਰਤ ਸਮਾਨ, ਜ਼ਿਆਦਾਤਰ ਕੁੜੀਆਂ ਨੂੰ ਪਤਾ ਹੁੰਦਾ ਵੀ ਕਿਹੜੀ ਕਿਹੜੀ ਚੀਜ਼ ਘਰ ਦੀ ਨੀਡ ਦੇ ਵਿੱਚ ਹੈ।
ਹਾਂਜੀ
ਤਾਂ ਇਸ ਵੇਲੇ ਆਫਤ ਜਿਹੜੀ ਆਈ ਹੈ, ਘਰ ਬਿਲਕੁਲ ਤੁਸੀਂ ਦੇਖਿਆ ਵੀ ਕਿੱਦਾਂ ਦੀ ਸਿਚੁਏਸ਼ਨ ਹੈ, ਵੀ ਲੜਕੀਆਂ ਜਿਹੜੀਆਂ ਉੱਥੋਂ ਕੱਢਣ ਵਾਸਤੇ ਵੀ ਉਹਨਾਂ ਨੂੰ ਘਰ ਛੱਡਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ।
ਹਾਂਜੀ, ਹੁਣ ਜਿਵੇਂ ਇਹ ਹੈ ਕਿ ਕੁੜੀਆਂ ਨੂੰ ਉੱਥੇ ਪ੍ਰੋਪ ਬਹੁਤ ਪ੍ਰੋਬਲਮ ਆ ਰਹੀ, ਜਿਵੇਂ ਹੁਣ ਅਸੀਂ ਸੈਨੇਟਰੀ ਪੈਡਸ ਵੀ ਦੇ ਰਹੇ ਹਾਂ ਕਿ ਉੱਥੇ ਸਾਨੂੰ ਜਿੰਨਾ ਪਤਾ ਲੱਗ ਰਿਹਾ ਕਿ ਜੋ ਜੋ ਚੀਜ਼ਾਂ ਦੀ ਪ੍ਰੋਬਲਮ ਹੈ। ਹੁਣ ਕੁੜੀਆਂ ਜ਼ਰੂਰੀ ਨਹੀਂ ਹੈ ਕਿ ਔਨ ਗਰਾਊਂਡ ਚਲੋ ਜੇ ਨਹੀਂ ਕਰ ਪਾ ਰਹੀ ਤਾਂ ਇੱਥੇ ਕਮ ਸੇ ਕਮ ਜ਼ਰੂਰ ਆ ਕੇ ਕਰਨ। ਅਸੀਂ ਤਾਂ ਇਹੀ ਦਵਾਂਗੇ ਸੰਦੇਸ਼ ਕਿ ਹਰ ਕੋਈ ਆਪਣਾ ਆਪਣਾ ਕੰਟਰੀਬਿਊਟ ਕਰ ਰਿਹਾ। ਜਿਨ੍ਹਾਂ ਨੇ ਸਾਨੂੰ ਡੋਨੇਸ਼ਨ ਨਾਲ ਸਾਨੂੰ ਇਹ ਸਾਰਾ ਦਿੱਤਾ, ਉਹਨਾਂ ਦਾ ਵੀ thank you. And ਜੋ ਸਾਡੇ ਨਾਲ ਤੁਸੀਂ ਦੇਖ ਰਹੇ ਹੋ ਕੁੜੀਆਂ ਵੀ ਕਰ ਰਹੀਆਂ ਨਾਲ ਨਾਲ ਕੰਮ, ਉਹ ਜ਼ਰੂਰ ਮੈਂ ਕਹਿੰਦੀ ਹਾਂ ਸਾਰੇ ਅੱਗੇ ਆਉਣ, ਹਰ ਕੋਈ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਜਿਵੇਂ ਹੁਣ ਆਹ ਨੌਜਵਾਨ ਪੀੜ੍ਹੀ ਦੇ ਵਿੱਚ ਮੈਂ ਦੇਖ ਰਹੀ ਹਾਂ, ਬੇਸ਼ੱਕ ਗਿਣਤੀ ਘੱਟ ਹੈ ਪਰ ਜ਼ੋਰ ਘੱਟ ਨਹੀਂ ਹੈ।
ਬਿਲਕੁਲ।
ਸਵੇਰ ਦੇ ਤੁਸੀਂ ਲੱਗੇ ਹੋਏ ਹੋ, ਲਗਾਤਾਰ ਕਿਟਸ ਪੈਕ ਹੋ ਰਹੀਆਂ ਨੇ ਤੇ ਇਹ ਸਾਰੀਆਂ ਚੀਜ਼ਾਂ ਉਹਨਾਂ ਏਰੀਆਜ਼ ਦੇ ਵਿੱਚ ਪਹੁੰਚਾਈਆਂ ਜਾਣਗੀਆਂ। ਕੀ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨ?
ਮੈਂ ਇਹ ਸੰਦੇਸ਼ ਦੇਣਾ, ਇਹ ਮੈਂ ਇਹ ਲੈਸਨ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਜ਼ਰੂਰੀ ਨਹੀਂ ਕਿ ਮੁੰਡੇ ਔਨ ਗਰਾਊਂਡ ਹੋ ਕੇ, ਕੁੜੀਆਂ ਨੇ ਵੀ ਔਨ ਗਰਾਊਂਡ ਹੋਣਾ ਪਰਸੋਂ, ਉਹ ਵੀ ਜਾਣਗੀਆਂ। ਅਤੇ ਇਹ ਹੈ ਕਿ ਇਕੱਲੇ ਪੰਜਾਬ ਦੇ ਪੁੱਤ ਨਹੀਂ ਅੱਗੇ ਆਉਣਗੇ, ਧੀਆਂ ਵੀ ਅੱਗੇ ਆਉਣ ਅਤੇ ਉਹ ਜਿੰਨਾ ਹੋ ਸਕਦਾ ਉਹ ਜਿਵੇਂ ਵੀ ਸਾਡੀ ਹੈਲਪ ਕਰਨਾ ਚਾਹੁੰਦੇ ਆ ਜਾਂ ਜਿਵੇਂ ਵੀ ਕੁਛ ਕਰਨਾ ਚਾਹੁੰਦੇ, ਉਹ ਜ਼ਰੂਰ ਸਾਡੇ ਨਾਲ ਕੰਟੈਕਟ ਕਰਨ।
ਜ਼ਿਆਦਾਤਰ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਰਿਕੁਆਇਰਮੈਂਟ ਹਜੇ ਹੈਗੀ ਹੈ, ਨੀਡ ਕਿਸ ਚੀਜ਼ ਦੀ ਜ਼ਿਆਦਾ ਲੱਗ ਰਹੀ ਹੈ?
ਹੁਣ ਇਹ ਨੀ ਡਰਾਈ ਰਾਸ਼ਨ ਦੇਖੋ ਬਹੁਤ ਜ਼ਿਆਦਾ ਹੋ ਰਿਹਾ, ਕਿਉਂਕਿ ਹੋਰ ਵੀ ਖਾਲਸਾ ਏਡ ਹੋ ਗਈ, ਗਲੋਬਲ ਸਿੱਖਸ ਹੋ ਰਹੇ, ਉਹ ਸਾਰੇ ਕਰਾ ਰਹੇ ਨੇ, ਅਤੇ ਸਾਨੂੰ ਮੇਨ ਲੱਗ ਰਿਹਾ ਕਿ ਅਜੇ ਸੁੱਕਾ ਰਾਸ਼ਨ ਤੋਂ ਇਲਾਵਾ ਸਾਨੂੰ ਮੈਡੀਕਲ ਮੈਡੀਸਨਸ ਵਗੈਰਾ ਦੀ ਲੋੜ ਪਏਗੀ, ਬਟ ਉਹ ਹਫ਼ਤੇ ਕੁ ਬਾਅਦ ਲੋੜ ਪਏਗੀ, ਜ਼ਿਆਦਾ ਨੀਡ ਉਹਦੀ ਹੋਏਗੀ।
ਜੀ
ਅਤੇ ਬਾਕੀ ਆਪਾਂ ਉੱਥੇ ਔਨ ਗਰਾਊਂਡ ਜਾ ਕੇ ਸਾਨੂੰ ਹੋਰ ਚੀਜ਼ਾਂ ਕਲੀਅਰ ਹੋਣਗੀਆਂ ਕਿ ਕਦੋਂ ਕੀ ਕੀ ਚਾਹੀਦਾ, ਅਤੇ ਆਪਾਂ ਉਦੋਂ ਉੱਥੇ ਵੀ ਕੰਮ ਕਰਾਂਗੇ ਜੀ।
ਤਾਂ ਜਿਵੇਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ ਕਿ ਕਿੰਨੀ ਲੋੜਵੰਦ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਨਹੀਂ ਮਿਲ ਪਾ ਰਹੀਆਂ, ਉੱਥੇ ਲੋਕ ਬੇਘਰ ਹੋ ਚੁੱਕੇ ਨੇ।
ਜਿਨ੍ਹਾਂ ਦੇ ਘਰ ਟੁੱਟੇ ਨੇ ਉਹ ਸਮਝ ਸਕਦੇ ਨੇ ਵੀ ਘਰ ਦੇ ਵਿੱਚ ਕਿੰਨੀਆਂ ਜ਼ਰੂਰਤਮੰਦ ਚੀਜ਼ਾਂ ਨੇ ਜਿਹੜੀਆਂ ਕਿ ਇਸ ਵੇਲੇ ਉਹਨਾਂ ਨੂੰ ਲੋੜ ਪਏਗੀ। ਤਾਂ ਇਨੀਸ਼ੀਏਟਰ ਆਫ ਚੇਂਜ ਨੇ ਬਹੁਤ ਸੋਹਣੀ ਸੇਵਾ ਜਿਹੜੀ ਹੈ ਲਗਾਤਾਰ ਲੱਗੇ ਹੋਏ ਨੇ। ਪੰਜਾਬ 'ਚ ਕੋਈ ਵੀ ਕ੍ਰਾਈਸਿਸ ਆਏ, ਅ, ਗੌਰਵਦੀਪ ਮੇਰੇ ਨਾਲ ਮੌਜੂਦ ਨੇ। ਅ, ਭਾਜੀ, ਤੁਸੀਂ ਹਮੇਸ਼ਾ ਜਦੋਂ ਵੀ ਕੋਈ ਕ੍ਰਾਈਸਿਸ ਆਏ ਹੈ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੀ ਟੀਮ ਸਾਨੂੰ ਦਿਖਦੀ ਹੈ। ਅੱਜ ਫਲੱਡਸ ਦਾ ਜਿਹੜਾ ਹੈ ਮਾਰ ਪਈ ਹੈ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਕ੍ਰਾਈਸਿਸ ਦੇਖਣ ਨੂੰ ਮਿਲ ਰਹੇ ਨੇ ਵੀ ਲੋਕ ਹੁਣ ਤਬਾਹ ਹੋ ਚੁੱਕੇ ਨੇ। ਲੋਕ ਤਾਂ ਇਹ ਕਹਿੰਦੇ ਵੀ ਸਾਨੂੰ ਹੁਣ ਅਗਲਾ ਪਲ ਵੀ ਸਾਡੇ ਲਈ ਜੀਣਾ ਔਖਾ ਹੈ।
ਜੀ
ਉਹ ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ?
ਜੀ ਜੀ ਇਹ ਪੰਜਵੇਂ ਸਾਲ ਦੇ ਵਿੱਚ, ਛੇਵੇਂ ਸਾਲ ਦੇ ਵਿੱਚ ਤੀਜਾ ਹੜ੍ਹ ਆ ਜਿਹੜਾ ਪੰਜਾਬ ਨੂੰ ਵੇਖਣਾ ਪੈ ਰਿਹਾ, ਜਿਹਦੇ 'ਚ ਸਾਡੀ ਟੀਮ ਨੇ ਸੇਵਾ ਕੀਤੀ। ਦੋ ਹਜ਼ਾਰ ਉੱਨੀ ਸੁਲਤਾਨਪੁਰ ਲੋਧੀ, ਦੋ ਹਜ਼ਾਰ ਤੇਈ ਫਿਰ ਵੱਡਾ ਹੜ੍ਹ ਆਇਆ, ਪਰ ਉਦੋਂ ਵੀ ਵੱਡਾ, ਅਠਾਸੀ ਵਾਲੇ ਹੜ੍ਹ ਦੇ ਬਰਾਬਰ ਸਾਡੇ ਘਰ ਦੇ ਦੱਸ ਰਹੇ ਆ ਸਾਨੂੰ ਜੋ ਹੈ, ਤੇ ਇੰਨਾ ਵੱਡਾ ਹੜ੍ਹ।
ਜੀ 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 ਸੈਂਤੀ ਸਾਲ ਬਾਅਦ ਇਹੋ ਜਿਹਾ।
ਤੇ ਸਾਨੂੰ ਸਭ ਤੋਂ ਵੱਡੀ ਗੱਲ ਜਿਹੜੀ ਲੱਗ ਰਹੀ ਹੈ ਨਾ, ਲੋਕਾਂ ਦਾ ਮਾਇਕ ਨੁਕਸਾਨ ਬਹੁਤ ਜ਼ਿਆਦਾ ਹੋਇਆ ਤੇ ਬਿਮਾਰੀ ਫੈਲਣ ਦਾ ਡਰ ਸਭ ਤੋਂ ਜ਼ਿਆਦਾ ਹੈ।
ਬਿਲਕੁਲ ਜੀ।
ਹਾਲੇ ਤੱਕ ਤਾਂ ਚਲੋ ਰਾਸ਼ਨ ਅਸੀਂ ਜਿਹੜਾ ਕਰ ਰਹੇ ਹਾਂ, ਤੁਸੀਂ ਵੇਖਿਆ ਭੈਣਾਂ ਵੀਰ ਸਾਰੇ ਮਿਲ ਕੇ ਰਾਸ਼ਨ ਜਿਹੜਾ ਹੈ ਕਿੱਟਾਂ ਬਣਾ ਰਹੇ ਆ, ਦੇ ਰਹੇ ਆ। ਅਸੀਂ ਕੌਣ ਹੁੰਨੇ ਆ, ਸਾਰਾ ਪੰਜਾਬ ਹੀ ਲੱਗਿਆ ਹੋਇਆ, ਪੰਜਾਬ ਨੂੰ ਕਿਸੇ ਦੀ ਲੋੜ ਹੀ ਹੈ ਨਹੀਂ। ਮਤਲਬ ਬੜਾ ਵਧੀਆ ਮੈਨੂੰ ਗੀਤ ਲੱਗਦਾ ਹੈ ਕਿ ਤੇਰੇ ਨਾਲ ਨਾ ਕੋਈ ਪੰਜਾਬ ਸਿਆਂ ਤੇ ਤੈਨੂੰ ਲੋੜ ਵੀ ਹੈ ਨਹੀਂ।
ਬਿਲਕੁਲ
ਸਾਰਾ ਪੰਜਾਬ ਹੀ ਲੱਗਿਆ ਹੋਇਆ, ਹਰ ਕੋਈ ਆਪਣੇ ਵੱਲੋਂ ਘਰਾਂ ਚੋਂ ਨਿਕਲ ਕੇ ਪੰਜਾਬ ਦੀ ਸੇਵਾ ਲੱਗਿਆ ਹੋਇਆ। ਪਰ ਮੈਨੂੰ ਲੱਗਦਾ ਇਸ ਤੋਂ ਵੀ ਵੱਧ ਕਿਤੇ ਜ਼ਿਆਦਾ ਲੋੜ ਜਿਹੜੀ ਅਗਲੇ ਚਾਰ ਦਿਨ ਬਾਅਦ ਪੈਣੀ ਹੈ, ਜੋ ਮੈਡੀਕਲ ਦੀ ਪੈਣੀ ਹੈ।
ਜੀ
ਪਸ਼ੂ ਬਹੁਤ ਜ਼ਿਆਦਾ ਮਰ ਗਏ ਪਾਣੀ ਦੇ ਵਿੱਚ।
ਬਿਲਕੁਲ
ਜਦੋਂ ਪਾਣੀ ਘਟਣਾ ਨਾ, ਮੈਂ ਸਭ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ, ਮੈਡੀਕਲ ਸੇਵਾ ਲਈ ਅੱਗੇ ਆਇਓ। ਬਿਮਾਰੀਆਂ ਫੈਲ ਜਾਂਦੀਆਂ, ਕੋਈ ਨਹੀਂ ਉਸ ਵੇਲੇ ਅੱਗੇ ਆਉਂਦਾ।
ਜੀ।
ਰਾਸ਼ਨ ਲਈ ਬਹੁਤ ਸਾਰੇ ਲੋਕ ਆ ਜਾਂਦੇ ਆ, ਸੋ ਮੈਡੀਕਲ ਸਪੋਰਟ ਲਈ ਵੱਧ ਤੋਂ ਵੱਧ ਅੱਗੇ ਆਉਣਾ ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਹੈ। ਆਹ ਰਾਸ਼ਨ ਸਪੋਰਟ ਜਿਹੜੀ ਹੈ ਹੁਣ ਪਹੁੰਚ ਰਹੀ ਹੈ, ਇਹ ਐਮਰਜੈਂਸੀ ਸਪੋਰਟ ਹੈ। ਸੈਕਿੰਡ ਫੇਜ਼ ਦੇ ਵਿੱਚ ਮੈਡੀਕਲ ਸਪੋਰਟ ਪਹੁੰਚੇਗੀ। ਇਹ ਪਹੁੰਚਾਉਣ ਦੇ ਲਈ ਮੈਂ ਖਾਸ ਤੌਰ ਤੇ ਇਹ ਵੀ ਕਹਿਣਾ ਚਾਹੁੰਦਾ, ਪਿੰਡਾਂ ਦੀ ਕਨੈਕਟੀਵਿਟੀ ਕੱਟੀ ਹੋਈ ਸੀ ਤੇ ਮੈਨੂੰ ਸੋਸ਼ਲ ਮੀਡੀਆ ਤੇ ਬਾਈ ਕਰਨ ਔਜਲੇ ਉਹਨਾਂ ਦਾ ਮੈਸੇਜ ਆਉਂਦਾ, ਫਿਰ ਉਹਨਾਂ ਦਾ ਫੋਨ ਆਉਂਦਾ ਕਿ ਵੀਰੇ ਮੈਂ ਮੈਨੂੰ ਦੱਸੋ ਕਿਹੜੀ ਚੀਜ਼ ਦੀ ਲੋੜ ਹੈ।
ਹੂੰ
ਅਸੀਂ ਉਹਨਾਂ ਨੂੰ ਕਿਹਾ ਬਾਈ ਕਨੈਕਟੀਵਿਟੀ ਕੱਟੀ ਹੈ, ਸੇਵਾ ਕਰਨ ਪਹੁੰਚ ਨਹੀਂ ਪਾ ਰਹੇ ਵਲੰਟੀਅਰ।
ਪਹੁੰਚ ਨਹੀਂ ਪਾ ਰਹੇ, ਬਿਲਕੁਲ।
ਤਾਂ ਉਹ ਕਹਿੰਦੇ ਕਿਸ ਚੀਜ਼ ਦੀ ਲੋੜ ਹੈ? ਮੈਂ ਕਿਹਾ ਵੀਰ Boat ਨਹੀਂ ਮਿਲ ਰਹੀ।
ਹੂੰ
ਕਲਕੱਤੇ ਤੋਂ Boat ਮੰਗਵਾ ਕੇ ਬਾਈ ਉਹਨਾਂ ਨੇ ਆ ਸਪੋਰਟ ਕੀਤੀ ਹੈ। ਮੈਂ
ਦੇਖੋ ਕਿੰਨਾ ਪੰਜਾਬ ਨਾਲ ਪਿਆਰ ਹੈ। ਕਲਾਕਾਰ ਸਾਡੇ ਆਪਣੇ ਨੇ, ਬੇਸ਼ੱਕ ਵਿਦੇਸ਼ਾਂ ਦੇ ਵਿੱਚ ਨੇ, ਪਰ ਪੰਜਾਬ ਨਾਲ ਜੁੜੇ ਹੋਏ।
ਹਾਂ ਮੈਂ ਉਹੀ ਕਹਿੰਦਾ ਵੀ ਦੇਖੋ, ਗੱਲ ਇਹ ਨਹੀਂ ਹੁੰਦੀ ਕਿ ਕੁਝ ਤਿੰਨ ਚਾਰ ਪੰਜ ਲੱਖ ਰੁਪਏ ਦੀ ਸੇਵਾ ਹੋ ਗਈ। ਮੈਂ ਕਹਿੰਦਾ ਨੀਅਤ ਕਿੰਨੀ ਹੈ।
ਜੀ ਬਿਲਕੁਲ।
ਪੰਜਾਬ 'ਚ ਕੋਈ ਵੀ ਬੈਠਾ ਪੰਜਾਬ ਦਾ ਦਰਦ ਲੈ ਕੇ ਬੈਠਾ, ਪੰਜਾਬ ਦੇ ਕਲਾਕਾਰ ਜਿਹੜੇ ਪੰਜਾਬ ਦੇ ਦਰਦ ਲੈ ਕੇ ਬੈਠੇ, ਬਹੁਤ ਵੱਡੀ ਗੱਲ ਹੈ। ਬਾਈ ਉੱਥੇ ਸੁੱਤਾ ਨਹੀਂ ਸਾਰੀ ਰਾਤ, ਬਾਈ ਦੇ ਫੋਨ ਆਉਂਦੇ ਰਹੇ, Boat ਮਿਲ ਗਈ, ਆਰਡਰ ਹੋ ਗਈ, ਤੁਹਾਡੇ ਕੋਲ ਪਹੁੰਚ ਗਈ। ਅੱਜ ਸਾਡੇ ਕੋਲ ਉਹ Boat ਕਲਕੱਤੇ ਤੋਂ ਏਅਰਲਿਫਟ ਕਰਾ ਕੇ ਇੱਧਰ ਪਹੁੰਚ ਰਹੀ ਹੈ। ਤਾਂ ਕਿੱਡੀ ਵੱਡੀ ਸੇਵਾ ਹੈ। ਮੈਂ ਉਹ ਬਾਈ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਖਾਸ ਤੌਰ ਤੇ ਅੱਗੇ ਚੱਲ ਕੇ ਸਾਡੇ ਨਾਲ ਸੇਵਾ ਕਰਦੇ ਆ। ਸਾਰੇ ਮਿਲ ਕੇ ਲੱਗਣ ਤਾਂ ਹੀ ਹੱਲ ਹੋ ਸਕਦਾ, ਇਕੱਲਾ ਕਿਸੇ ਦੇ ਵਾਸ ਦਾ ਕੁਛ ਨਹੀਂ।
ਤਾਂ ਬਹੁਤ ਸਾਰੇ ਕਲਾਕਾਰ ਹੋਰ ਵੀ ਮੈਂ ਦੇਖਿਆ ਵੀ ਪੋਸਟ ਪਾ ਰਹੇ ਆ, ਬੇਸ਼ੱਕ ਉਹ ਉਹਨਾਂ ਦੇ ਫਾਲੋਅਰਸ ਤੁਹਾਨੂੰ ਦੇਖ ਕੇ ਕੰਟੈਕਟ ਕਰਦੇ ਹੋਣ, ਤਾਂ ਉਹਨਾਂ ਦੇ ਫਾਲੋਅਰਸ ਵੀ ਕੰਟੈਕਟ ਕਰ ਰਹੇ ਇਸ ਚੀਜ਼ ਦੇ ਨਾਲ।
ਬਿਲਕੁਲ ਜੀ ਬਿਲਕੁਲ, ਮੈਂ ਕਹਿੰਦਾ ਹਰ ਬੰਦੇ ਦੀ ਐਂਪਲੀਫਿਕੇਸ਼ਨ ਬਹੁਤ ਵੱਡੀ ਹੈ। ਰੂਪੀ ਗਿੱਲ ਭੈਣ ਨੇ ਬਹੁਤ ਸਪੋਰਟ ਕੀਤਾ, ਸਿੰਮੀ ਚਹਿਲ ਭੈਣ ਨੇ ਬਹੁਤ ਸਪੋਰਟ ਕੀਤਾ ਹੈ, simran jot makkad ਬਾਈ ਹੈ ਉਹ ਬਹੁਤ ਸਪੋਰਟ ਕਰਦੇ ਆ। ਸਾਰੇ ਹੀ ਵੱਧ ਤੋਂ ਵੱਧ ਅੱਗੇ ਲੱਗੇ ਹੋਏ ਆ। ਸਾਨੂੰ ਚੰਗਾ ਲੱਗਦਾ ਜਦੋਂ ਨੌਜਵਾਨਾਂ ਨੂੰ ਵੇਖ ਕੰਮ ਕਰਦੇ ਵੇਖ ਕੇ ਲੋਕ ਭਰੋਸਾ ਰੱਖਦੇ ਆ ਕਿ ਪੰਜਾਬ ਦਾ ਨੌਜਵਾਨ ਖੜਾ ਹੈ, ਤੇ ਜਦੋਂ ਪੰਜਾਬ ਦਾ ਨੌਜਵਾਨ ਖੜ ਜਾਂਦਾ ਨਾ, ਫਿਰ ਕਿਸੇ ਚੀਜ਼ ਦੀ ਲੋੜ ਨਹੀਂ ਰਹਿ ਜਾਂਦੀ।
ਜੀ ਜ਼ਿਆਦਾਤਰ ਅਮ, ਕਮਜ਼ੋਰੀ ਉਦੋਂ ਮੌਜੂਦ ਹੋ- ਅ, ਮਤਲਬ ਫੀਲ ਹੁੰਦੀ ਹੈ ਕਿ ਜਦੋਂ ਇਹ ਮਾਰ ਪਵੇ। ਤਾਂ ਹੁਣ ਸਰਕਾਰ ਕਿੱਥੇ ਕਹਿ ਰਹੀ ਹੈ ਵੀ ਇਹ ਹੜ੍ਹਾਂ ਦੀ ਮਾਰ ਹੈ, ਇੱਥੇ ਤੁਸੀਂ ਮਤਲਬ ਜ਼ਿਆਦਾਤਰ ਫੋਕਸ ਕੀਤਾ ਜਾਵੇ ਤਾਂ ਅ, ਸਹਾਇਤਾ ਪ੍ਰੋਵਾਈਡ ਕੀਤੀ ਜਾਵੇਗੀ, ਪਰ ਗਰਾਊਂਡ ਲੈਵਲ ਤੇ ਪਹੁੰਚਣਾ ਬਹੁਤ ਜ਼ਿਆਦਾ ਮੁਸ਼ਕਿਲ ਹੋਇਆ ਹੋਇਆ ਇਸ ਵੇਲੇ। ਉਹਨਾਂ ਕੋਲ ਵੀ ਸੰਦ ਜਿਹੜੇ ਘੱਟ ਨਜ਼ਰ ਆ ਰਹੇ, ਲੋਕੀ ਆਪਣੇ ਟਰੈਕਟਰ ਕੱਢ ਕੱਢ ਨਜ਼ਰ ਆਉਂਦੇ ਨੇ।
ਸਰਕਾਰਾਂ ਨੂੰ ਤਾਂ ਬਸ ਇੱਕੋ ਹੀ ਸਵਾਲ ਪੁੱਛੋ ਵੀ ਹੜ੍ਹ ਹੜ੍ਹ ਆਇਆ ਕਿਉਂ, ਬਸ ਇਹੋ ਹੀ ਸਵਾਲ ਸਰਕਾਰ ਨੂੰ ਪੁੱਛਣ ਵਾਲਾ ਹੈ।
ਹੂੰ
ਇਹ ਹੜ੍ਹ ਅੱਜ ਤੋਂ ਧੁੱਪ ਚੜੀ ਆ, ਕੋਈ ਹੜ੍ਹ ਵਾਲਾ ਕੰਡੀਸ਼ਨ ਤਾਂ ਨਹੀਂ ਹੈਗੀ, ਪਰ ਹੜ੍ਹ ਕਿਉਂ ਹੈ ਪੰਜਾਬ 'ਚ?
ਹੂੰ
ਸਰਕਾਰਾਂ ਨੂੰ ਪਹਿਲੇ ਬਹਿ ਕੇ ਇਹ ਪੁੱਛੋ ਕਿ ਜਿਹੜਾ ਕੰਮ ਕਰਨ ਵਾਲਾ ਸੀ ਉਹ ਕਿਉਂ ਨਹੀਂ ਕੀਤਾ।
ਜੀ
ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਤੇ ਭਗਵੰਤ ਮਾਨ ਸਾਹਿਬ ਦੀ ਬਿਆਨ ਸੀਗੇ ਕਿ ਕਿਉਂ ਤਿਆਰੀ ਨਹੀਂ ਕੀਤੀ ਸੀ ਪਹਿਲਾਂ, ਹੈ ਨਾ ਜੀ, ਪਿਛਲੇ ਸਰਕਾਰਾਂ ਨੇ ਤਿਆਰੀਆਂ ਕਿਉਂ ਨਹੀਂ ਕੀਤੀਆਂ? ਹੁਣ ਤਾਂ ਤੁਹਾਡੇ ਕੋਲ ਤਿੰਨ ਸਾਲ ਸੀਗੇ, ਤਿਆਰੀ ਕਿਉਂ ਨਹੀਂ ਸੀ?
ਹੂੰ
ਆ ਕੇ ਹੈਲੀਕਾਪਟਰ ਦੇ ਜਾਣ ਨਾਲ ਹੱਲ ਨਹੀਂ ਹੋ ਜਾਂਦਾ ਹੁੰਦਾ। ਹੈਲੀਕਾਪਟਰ ਕੀ ਕਰ ਲੂਗਾ ਕੱਲਾ? ਪੂਰਾ ਪੰਜਾਬ ਡੁੱਬਿਆ ਪਿਆ, ਆ ਕੇ ਹੱਲ ਕਰਨ ਦੀ ਲੋੜ ਹੁੰਦੀ ਹੈ। ਅੱਜ ਐਨਡੀਆਰਐਫ ਦੀ ਲੋੜ ਪੈਂਦੀ ਹੈ ਨਾ, ਐਨਡੀਆਰਐਫ ਤੋਂ ਬਿਨਾਂ ਤਾਂ ਪੰਜਾਬ ਦਾ ਕੋਈ ਐਮਐਲਏ ਵੀ ਕੰਮ ਨਹੀਂ ਕਰ ਪਾ ਰਿਹਾ।
ਜੀ
ਸਰਕਾਰ ਕੋਲ ਇੰਨੇ ਹੀਲੇ ਵਸੀਲੇ ਨਹੀਂ ਹੈਗੇ, ਤੇ ਜੇ ਨਹੀਂ ਹੈਗੇ ਅਸੀਂ ਵੀ ਸਮਝਦੇ ਹਾਂ, ਫਿਰ ਪਹਿਲਾਂ ਕੰਮ ਕਰੋ।
ਹੂੰ ਜ਼ਿਆਦਾਤਰ ਕੋਸ਼ਿਸ਼ ਇਹ ਕੀਤੀ ਜਾਣੀ ਚਾਹੀਦੀ ਸੀ ਵੀ ਐਨਜੀਓਜ਼ ਨਾਲ ਬਹਿ ਕੇ ਮੀਟਿੰਗ ਕੀਤੀ ਜਾਵੇ ਕਿ ਜੇ ਆਫਤ ਆਈ ਗਈ ਹੈ, ਇਸ ਨੂੰ ਸੋਲਵ ਕਿੱਤੇ ਕੀਤਾ ਜਾਏ।
ਆਫਤ ਆਈ ਹੀ ਕਿਉਂ, ਇਹ ਸਵਾਲ ਹੈ ਜੀ, ਸਵਾਲ ਪੁੱਠਾ ਹੈ, ਆਫਤ ਆਈ ਹੀ ਕਿਉਂ ਹੈ?
ਹੂੰ
ਤੇ ਜੇ ਪਹਿਲੀ ਗੱਲ ਤਾਂ ਆਫਤ ਇੱਥੇ ਪੰਜਾਬ 'ਚ ਆਣੀ ਬਣਦੀ ਨਹੀਂ ਸੀ, ਕਿਉਂ ਪੰਜਾਬ ਹਰ ਵਾਰ ਭੁਗਤੇ?
ਜੀ
ਛੇਵੇਂ ਸਾਲ 'ਚ ਤੀਜਾ ਹੜ੍ਹ ਕਿਉਂ ਹੈ ਸਾਡੇ ਤੇ? ਜਦ ਜਦ ਕਿ ਪੰਜਾਬ ਦੇ ਵਿੱਚ ਨਾ ਕੋਈ ਬੱਦਲ ਫਟਿਆ, ਨਾ ਕੋਈ ਪੰਜਾਬ ਦੇ ਸਾਡੀ ਮਿਸਮੈਨੇਜਮੈਂਟ ਹੋਈ, ਸਾਰੀ ਭਾਖੜਾ ਦੀ ਮਿਸਮੈਨੇਜਮੈਂਟ, ਸਾਰੀ ਬੀਬੀਐਮਬੀ ਦੀ ਮਿਸਮੈਨੇਜਮੈਂਟ, ਪੰਜਾਬ ਕਿਉਂ ਭੁਗਤੇ ਹਰ ਵਾਰ?
ਜੀ
ਇਹ ਗੱਲ ਸਾਨੂੰ ਸਾਰਿਆਂ ਨੂੰ ਸਵਾਲ ਕਰਨ ਦੀ ਲੋੜ ਹੈ। ਇਹ ਬਾਅਦ ਚ ਕਰਾਂਗੇ ਸਵਾਲ ਜਦੋਂ ਆਫਤਾਂ ਖਤਮ ਹੋਏਗੀ, ਫਿਲਹਾਲ ਸੇਵਾ ਕਰ ਲਈਏ।
ਤੁਸੀਂ ਹੁਣ ਕਿਹੜੇ ਏਰੀਆਜ਼ ਦੇ ਵਿੱਚ ਜਾਣ ਲੱਗੇ ਟੀਮ ਨਾਲ?
ਅਸੀਂ ਜੀ ਫਿਲਹਾਲ ਗੁਰਦਾਸਪੁਰ, ਡੇਰਾ ਬਾਬਾ ਨਾਨਕ ਟੀਮ ਆਲਰੇਡੀ ਸੇਵਾ ਕਰ ਚੁੱਕੀ ਹੈ। ਹੁਣ ਕੱਲ ਨੂੰ ਫਾਜ਼ਿਲਕਾ, ਫਿਰੋਜ਼ਪੁਰ, ਹਰੀਕੇ ਤੋਂ ਅੱਗੇ ਵਾਲਾ ਜਿਹੜਾ ਇਲਾਕਾ ਹੈ ਉਹ ਨੀਵੇਂ ਇਲਾਕੇ ਹੈ, ਉੱਥੇ ਹਾਲੇ ਤੱਕ ਪਹੁੰਚ ਨਹੀਂ ਹੋਈ, ਕੱਲ ਨੂੰ ਉੱਥੇ ਟੀਮ ਜਾ ਰਹੀ ਹੈ।
ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ। ਤਾਂ ਇਹ ਸਾਡੇ ਨਾਲ ਮੌਜੂਦ ਸੀ ਇਨੀਸ਼ੀਏਟਰ ਆਫ ਚੇਂਜ ਦੇ ਗੌਰਵਦੀਪ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਇਸ ਤਰੀਕੇ ਦੇ ਨਾਲ ਆਫਤ ਦੇ ਵਿੱਚ ਟੀਮ ਜਿਹੜੀ ਹੈ ਲਗਾਤਾਰ ਲੱਗੀ ਹੋਈ ਹੈ ਸੇਵਾਵਾਂ ਦੇ ਵਾਸਤੇ। ਔਰ ਤੁਸੀਂ ਦੇਖੋ, ਇਹ ਰਾਸ਼ਨ ਜਿਹੜਾ ਡੋਨੇਸ਼ਨਸ ਦੇ ਰਾਹੀਂ ਆਇਆ ਹੈ ਤੇ ਸੇਵਾਵਾਂ ਜਿਹੜੀਆਂ ਲੋਕ, ਹੁਣ ਤੁਸੀਂ ਦੇਖਿਆ ਵੀ ਅਹਿਮਦਗੜ੍ਹ ਤੋਂ ਵੀ ਨੌਜਵਾਨ ਮੁੰਡੇ ਇਕੱਠੇ ਹੋ ਕੇ ਆਏ, ਜਿਨ੍ਹਾਂ ਨੇ ਸੇਵਾ ਕੀਤੀ ਔਰ ਆਪਣੇ ਵੱਲੋਂ ਜਿੰਨਾ ਵੀ ਉਹਨਾਂ ਦਾ ਬਣਦਾ ਹੈ ਉਹ ਯੋਗਦਾਨ ਇਹਨਾਂ ਨੇ ਇਸ ਰਾਸ਼ਨ ਦੇ ਵਿੱਚ ਪਾਇਆ, ਮੈਡੀਕਲ ਸੇਵਾਵਾਂ। ਤਾਂ ਬਹੁਤ ਸਾਰੇ ਕਲਾਕਾਰ ਸਾਡੇ ਪੰਜਾਬ ਦੇ ਜਿਹੜੇ ਕਿ ਪੰਜਾਬ ਦੇ ਨਾਲ ਹਮਦਰਦੀ ਰੱਖਦੇ ਨੇ, ਦਰਦ ਰੱਖਦੇ ਨੇ, ਚਾਹੇ ਉਹ ਦਿਲਜੀਤ ਦੋਸਾਂਝ ਹੋਵੇ, ਚਾਹੇ Karan Aujla ਹੋਵੇ, ਸਿੰਮੀ ਚਾਹਲ ਨੇ ਵੀ ਪੋਸਟ ਪਾਈ ਔਰ ਬਹੁਤ ਸਾਰੇ ਇਹੋ ਜਿਹੇ ਕਲਾਕਾਰ ਜਿਨ੍ਹਾਂ ਨੇ ਕਿ ਪੰਜਾਬ ਦੇ ਨਾਲ ਇਸ ਵੇਲੇ ਖੜੇ ਹੋਏ ਨਜ਼ਰ ਆ ਰਹੇ ਖੜੇ ਹੋਏ। ਤਾਂ Karan Aujla ਦੇ ਵੱਲੋਂ ਇੱਕ ਬਹੁਤ ਵੱਡੀ ਸੇਵਾ ਇਸ NGO ਦੇ ਨਾਲ ਮਿਲ ਕੇ ਕੀਤੀ ਗਈ ਹੈ ਕਿ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਕਿਉਂਕਿ ਬਹੁਤ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਇੰਨਾ ਪੱਧਰ ਵਧਿਆ ਹੋਇਆ ਹੈ ਕਿ ਉੱਥੇ ਤੁਸੀਂ ਨਾ ਤਾਂ ਕਿਸੇ ਟਰੈਕਟਰ ਦੇ ਰਾਹੀਂ ਪਹੁੰਚ ਸਕਦੇ ਹੋ, ਨਾ ਤੁਸੀਂ ਗੱਡੀਆਂ ਦੇ ਰਾਹੀਂ ਪਹੁੰਚ ਰਹੇ ਹੋ। ਉੱਥੇ ਤਾਂ ਸਿਰਫ ਜਿਹੜੀ ਕਿਸ਼ਤੀ ਜਿਹੜੀ ਜਾ ਸਕਦੀ, ਜਿਸ ਨੂੰ ਕਿ ਸਪੈਸ਼ਲੀ Karan Aujla ਨੇ ਇਹਨਾਂ ਦੇ ਨਾਲ ਮਿਲ ਕੇ ਸੇਵਾ ਕੀਤੀ ਹੈ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਸਤਵੰਤ ਦੇ ਨਾਲ ਮੈਂ ਪ੍ਰਭਲੀਨ ਕੌਰ।